ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੀ ਹਾਲ ਚਾਲ ਆ? ਅੱਜ ਤੁਹਾਨੂੰ ਲੈ ਕੇ ਪਹੁੰਚਿਆ ਪਿੰਡ ਸਨ੍ਹੇਰ ਦੇ ਵਿੱਚ ਬਾਈ ਕੁਲਵੀਰ ਹੋਣਾ ਦੇ ਕੋਲ। ਇੱਥੇ ਵੀਰ ਹੋਣਾ ਕੋਲੇ ਬੋਵਨ ਹਿਸਾਰ ਵਾਲਿਆਂ ਦੇ ਸੀਮਨ ਦਾ ਬਹੁਤ ਹੀ ਸ਼ਾਨਦਾਰ ਟੌਪ ਕੁਆਲਿਟੀ ਦਾ ਕੱਟਾ। ਆਜੋ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਵੀਰ ਦੇ ਨਾਲ, ਬਾਕੀ ਗੱਲਬਾਤ ਰਾਹੀਂ ਪੁੱਛਦੇ ਹਾਂ ਕਿ ਕਿੱਥੋਂ ਲਿਆਂਦਾ ਸੀ ਤੇ ਕੀ ਇਹਦੀ ਮਾਂ ਦਾ ਰਿਕਾਰਡ ਸੀਗਾ।
ਵੀਰ ਸਿੰਘ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਜੀ, ਠੀਕ ਠਾਕ ਹੋ?
ਠੀਕ ਠਾਕ, ਵਧੀਆ ਜੀ।
ਠੀਕ ਹੈ ਬਾਈ ਜੀ। ਵੀਰੇ, ਕਿਹੜੇ ਸੀਮਨ ਦਾ ਬੱਚਾ ਜੀ ਇਹ?
ਇਹ ਬਾਈ ਜੀ ਆਪਾਂ ਨਾ ਸਤਿ ਡੇਅਰੀ ਫਾਰਮ ਵਾਲਾ ਜਗਜੀਤ ਨਹੀਂ ਜਿਹੜੇ, ਆਪਾਂ ਉਹਨਾਂ ਦੀ ਵੀਡੀਓ ਵੇਖ ਕੇ ਲਿਆ ਸੀਗਾ।
ਹਾਂਜੀ,
ਉਹ ਸੀਗਾ ਉਨੱਤੀ ਮਹੀਨਿਆਂ ਦਾ।
ਉਨੱਤੀ ਮੰਥ ਦਾ,
ਇਸ ਟਾਈਮ ਤਕਰੀਬਨ ਤਿੰਨ ਸਾਲ ਤੇ ਪੰਜ ਮਹੀਨੇ ਹੋ ਗਈ ਇਹਦੀ।
ਤਿੰਨ ਸਾਲ ਤੇ ਪੰਜ ਮਹੀਨੇ ਹੋ ਗਏ।
ਹਾਂਜੀ ਹਾਂਜੀ।
ਤੁਸੀਂ ਕਿੱਥੋਂ ਲਿਆ ਸੀਗਾ ਬਈ ਇਹ ਬੱਚਾ?
ਇਹ ਮਾਣੂਕੇ ਸੰਧੂ ਬਾਈ ਦੇ ਤੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਉਹਦੇ ਵਿੱਚ ਪੈ ਜਾਂਦਾ।
ਹਾਂਜੀ,
ਤੇ ਆਪਾਂ ਵੀਡੀਓ ਵੇਖ ਕੇ ਤੇ ਇਹਦੀ ਮਾਂ ਦਾ ਰਿਕਾਰਡ ਹੈਗਾ ਸਤਾਰਾਂ ਕਿਲੋ ਹੈਗਾ।
ਸਤਾਰਾਂ ਕਿਲੋ।
ਹਾਂਜੀ।
ਕਿਹੜੇ ਸੀਮਨ ਦਾ ਬੱਚਾ ਜੀ?
ਇਹ ਬੈਮਨ ਸਹਾਰਾ ਵਾਲਿਆਂ ਦਾ ਵਾ।
ਬਾਵਨ ਹਜ਼ਾਰ ਵਾਲਿਆਂ ਦਾ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੁਹਾਡੇ ਕੋਲ ਕਿੰਨਾ ਟਾਈਮ ਹੋ ਗਿਆ ਜੀ ਇਹਨੂੰ ਲਏ ਨੂੰ?
ਮੇਰੇ ਹਿਸਾਬ ਨਾਲ ਸਾਨੂੰ ਡੇਢ ਸਾਲ ਹੋਇਆ ਇਹ ਲਈ।
ਤੁਹਾਨੂੰ ਡੇਢ ਸਾਲ ਹੋ ਗਿਆ।
ਹਾਂਜੀ।
ਠੀਕ ਹੈ ਜੀ। ਤੇ ਇਹਦੇ ਤੁਸੀਂ ਬਾਈ ਜੀ ਆਉਣਾ ਇਹ ਤੋਂ ਮੱਝਾਂ ਵਗੈਰਾ ਕ੍ਰਾਸ ਕਰਵਾਉਂਦੇ ਹੋ?
ਬਾਈ ਆਪਾਂ ਮੱਝਾਂ ਕ੍ਰੋਸ ਕਰਾਉਣੇ ਆ, ਪਿੰਡਾਂ ਦੇ ਵਿੱਚੋਂ ਮੱਝਾਂ ਆ ਜਾਂਦੀਆਂ ਤੇ ਜੇ ਵਿਕ ਗਿਆ ਤੇ ਆਪਾਂ ਵੇਚਾਂਗੇ ਵੀ, ਠੀਕ ਹੈ ਜੀ, ਨਹੀਂ ਤਾਂ ਮੱਝਾਂ ਦਾ ਕ੍ਰੋਸ ਕਰ ਦਈ ਜਾਂਦੇ।
ਹਾਂਜੀ, ਠੀਕ ਹੈ ਜੀ। ਕੀ ਵੀਰੇ ਕ੍ਰਾਸਿੰਗ ਦੀ ਕੀ ਫੀਸ ਲੈਂਦੇ ਤੁਸੀਂ?
ਇਹ ਵੀ ਸੱਤ ਸੌ ਰੁਪਈਆ।
ਸੱਤ ਸੌ ਰੁਪਏ ਕ੍ਰਾਸਿੰਗ ਦਾ ਵਾ।
ਹਾਂਜੀ।
ਤੁਸੀਂ ਸੀਮਨ ਨਹੀਂ ਸੇਲ ਕਰਦੇ ਜੀ ਇਹਦਾ?
ਨਹੀਂ ਨਹੀਂ, ਸੇਮ ਨਹੀਂ ਬਣਾਉਣਾ।
ਕਿਸੇ ਡਾਕਟਰ ਨਾਲ ਹੋਈ ਨਹੀਂ ਗੱਲਬਾਤ ਕਦੇ
ਨਹੀਂ, ਕੋਈ ਨਾ ਆਪਣੀ ਗੱਲਬਾਤ ਹਜੇ ਤੱਕ ਹੋਈ ਨਹੀਂ। ਤੇ ਬਾਕੀ ਆਪਣੇ ਕੋਲ ਮੱਝਾਂ ਦਾ ਮੰਨ ਲਾ ਵੀ ਵਾਧੂ ਏਦਾਂ ਆਈ ਜਾਂਦੀਆਂ ਵੀ ਸਿੱਧਾ ਡਾਇਰੈਕਟ ਕ੍ਰੋਸ ਦਾ ਰਿਜ਼ਲਟ ਵਧੀਆ ਸੌ ਪਰਸੈਂਟ ਮੰਨ ਲਾ ਵੀ ਹੈਗਾ।
ਯੂਨੀਵਰਸਿਟੀ ਵਗੈਰਾ ਦੇ ਵਿੱਚ? ਠੀਕ ਹੈ, ਠੀਕ ਹੈ।
ਤੇ ਟੀਕੇ ਵਾਲਾ ਨਾ ਉਹਦਾ ਵਿਸ਼ਵਾਸ ਨਹੀਂ ਕੋਈ ਆਪਾਂ ਨੂੰ।
ਹਾਂਜੀ।
ਹਾਂਜੀ।
ਇਹਦੇ ਬਾਈ ਜੀ ਇਹਦੀ ਕ੍ਰਾਸਿੰਗ ਦਾ ਕੋਈ ਪਹਿਲਾਂ ਝੋਟੀ ਦਾ ਕੀ ਰਿਕਾਰਡ ਕੁਛ ਕੀਤਾ ਪਤਾ ਕਦੇ ਕਿ ਨਹੀਂ?
ਨਹੀਂ, ਹਜੇ ਮੰਨ ਲਾ ਵੀ ਹਜੇ ਬੱਚੇ ਨਿੱਕੇ ਆ। ਉਹ ਜਿਹੜੀ ਆਪਾਂ ਇਹ ਆ ਵੀਡੀਓ ਸਦਕ ਡੇਅਰੀ ਫਾਰਮ ਤੇ ਪਈ ਹੈ ਨਾ, ਉਹਦਾ ਲਿੰਕ ਆਪਾਂ ਜੇ ਕਹਿਣਗੇ ਬੰਦਾ ਆਪਣੇ ਸੰਪਰਕ ਕਰੂਗਾ ਤੇ ਆਪਾਂ ਉਹਨਾਂ ਨੂੰ ਲਿੰਕ ਦੇ ਦਿਆਂਗੇ ਜਿਹੜੀ ਵੀਡੀਓ ਪਈ ਵੀ।
ਠੀਕ ਜੀ, ਠੀਕ ਹੈ ਬਾਈ, ਠੀਕ ਹੈ ਜੀ।
ਹਾਂ, ਇਹ ਸਤਾਰਾਂ ਕਿਲੋ ਆ ਪਹਿਲੇ ਸੂਏ।
ਇਹਦੀ ਮਾਂ ਦਾ ਕੀ ਰਿਕਾਰਡ ਸੀਗਾ ਜੀ ਤੁਹਾਡਾ? ਪਹਿਲੇ ਸੂਏ ਸਤਾਰਾਂ ਕਿਲੋ।
ਹਾਂਜੀ, ਉਹ ਹੈਗੀ ਮੱਝ ਉਹਨਾਂ ਕੋਲ।
ਠੀਕ ਹੈ ਜੀ।
ਹਾਂਜੀ।
ਇਸ ਟਾਈਮ ਬਾਈ ਜੀ ਛੇ ਦੰਦ ਹੈ ਜੀ ਇਹ?
ਇਹ ਛੇ ਦੰਦ ਆ ਬਈ।
ਛੇ ਦੰਦ ਹੋ ਗਿਆ।
ਹਾਂਜੀ, ਛੇ ਦੰਦ।
ਕਿੰਨੀ ਹਾਈਟ ਹੋਊਗੀ ਵੀਰੇ ਇਹਦੀ?
ਬਈ ਇਹ ਪੰਜ ਫੁੱਟ ਜਾਂ ਚਾਰ ਇੰਚ ਹੋਊਗੀ ਬਾ।
ਪੰਜ ਫੁੱਟ ਤੋਂ ਪਲੱਸ ਹੀ ਹੈ, ਮਤਲਬ ਸੱਠ ਬਾਹਠ ਇੰਚ ਦਾ ਹੈਗਾ ਵਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਠੀਕ। ਇਹ ਜਿਹੜਾ ਵੀਰੇ ਕੱਟਾ ਤੁਸੀਂ ਮਾਣੂਕੇ ਸੰਧੂਆਂ ਤੋਂ ਲਿਆ ਸੀਗਾ, ਇਹ ਮਤਲਬ ਕਿਹੜੇ ਬੰਦੇ ਕਿੱਥੋਂ ਦੱਸ ਪਈ ਸੀ ਜਾਂ?
ਹਾਂਜੀ ਬਾਈ ਜੀ। ਉਹ ਬਈ ਆਪਾਂ ਨਾ ਵੀਡੀਓ ਦੇਖੀ ਸੀ ਬਾ ਸਦਕ ਡੇਅਰੀ ਫਾਰਮ ਵਾਲਾ ਜਗਜੀਤ।
ਹਾਂਜੀ, ਬਾਈ ਜਗਜੀਤ ਉਹਨਾਂ ਦੇ।
ਹਾਂ, ਉਹ ਹੀ ਦੇਖ ਕੇ ਆਪਾਂ ਵੀਡੀਓ ਵੇਖ ਕੇ ਤੇ ਆਪਾਂ ਝੋਟਾ ਰਿਕਾਰਡ ਨਾਲ ਪੂਰੇ ਨਾਲ ਫੋਨ ਕਰਕੇ ਉਹਨਾਂ ਤੋਂ ਲਿਆ ਆਪਾਂ। ਐ ਨਹੀਂ ਆ ਵੀ ਮੰਨ ਲਾ ਵੀ ਐਵੇਂ ਦੱਸਿਆ ਕਿਸੇ ਨੇ ਤੇ ਆਪਾਂ ਚਲੇ ਗਏ ਕਦੇ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਹਾਂਜੀ।
ਠੀਕ ਹੈ। ਤੇ ਹੁਣ ਬਈ ਇਹਦਾ ਤੁਸੀਂ ਜਿਹੜਾ ਮਤਲਬ ਇਹਨੂੰ ਆਪਾਂ ਸੇਲ ਕਰਨਾ ਵਾ, ਉਹਦਾ ਕੋਈ ਰੇਟ ਤੁਸੀਂ ਵਿੱਚ ਮੈਂਸ਼ਨ ਕਰ ਸਕਦੇ ਹੋ ਜਾਂ ਫੋਨ ਤੇ ਦੱਸੋਗੇ ਜੀ?
ਹਾਂਜੀ ਬਾਈ। ਫੋਨ ਤੇ ਬਾਈ ਕਰ ਲਾਂਗੇ ਆਪਾਂ ਰੇਟ।
ਨੰਬਰ ਦੱਸ ਦਿਓ ਵੀਰੇ ਉਹਦਾ।
ਬਈ ਨੰਬਰ ਹੈਗਾ ਆਪਣਾ ਸਤੱਤਰ ਇੱਕ ਸੌ ਇੱਕ ਤਰਤਾਲੀ ਤਿੰਨ ਇਕਵੰਜਾ।
ਸਤੱਤਰ ਇੱਕ ਸੌ ਇੱਕ ਤਰਤਾਲੀ ਤਿੰਨ ਇਕਵੰਜਾ।
ਤਰਤਾਲੀ ਤਿੰਨ ਇਕਵੰਜਾ। ਹਾਂਜੀ।
ਠੀਕ ਹੈ ਜੀ।
ਬਈ ਫੋਨ ਆਪਾਂ ਨੂੰ ਉਹੀ ਕਰੇ ਵੀ ਜਿਹੜਾ ਚਾਹਵਾਨ ਹੋਇਆ ਝੋਟੇ ਦਾ, ਐਵੇਂ ਫਾਲਤੂ ਫੋਨ ਲਾਉਣ ਦਾ ਕੋਈ ਫਾਇਦਾ ਨਹੀਂ। ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ ਬਾਈ ਜੀ।
ਹਾਂ, ਹਾਂ ਝੋਟੀ।
ਲਓ, ਉਹਨਾਂ ਨੇ ਸਾਹਣ ਘਰੇ ਪਾ ਲਿਆ ਹੋਇਆ ਵਾ ਤੇ ਜਿਹੜੇ ਵੀ ਵੀਰ ਇੰਟਰਸਟਿਡ ਹੋਣਗੇ ਉਹ ਉਹਨਾਂ ਨਾਲ ਫੋਨ ਕਰਕੇ ਸੰਪਰਕ ਕਰ ਸਕਦੇ ਆ। ਬਹੁਤ ਹੀ ਸ਼ਾਨਦਾਰ ਕੁਆਲਿਟੀ ਦਾ, ਕੁੰਡੇ ਸਿੰਗਾਂ ਦੇ ਵਿੱਚ ਬਹੁਤ ਵਧੀਆ ਜਾਨਵਰ ਹੈ ਜੀ। ਜਿਸ ਵੀ ਵੀਰ ਭਰਾ ਨੇ ਲੈਣਾ ਹੋਵੇ, ਫੋਨ ਸਿਰਫ ਉਹੀ ਕਰਨ, ਟਾਈਮ ਪਾਸ ਲਈ ਕੋਈ ਵੀ ਵੀਰ ਭਰਾ ਫੋਨ ਨਾ ਕਰੇ। ਧੰਨਵਾਦ ਜੀ।